ਸਤਿ ਸ਼੍ਰੀ ਅਕਾਲ ਜੀ, canadanews bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਹਾਈਵੇ 401 ਤੇ ਹੋਇਆ ਸੀ ਘਾਤਕ ਕ੍ਰੈਸ਼, ਦੋਸ਼ੀ ਦੱਸੇ ਜਾਣ ਵਾਲੇ ਗਗਨਦੀਪ ਸਿੰਘ ਨੂੰ ਸੀ ਗੱਡੀ ਚਲਾਉਣ ਦੀ ਮਨਾਹੀ। 2032 ਤੱਕ ਓਂਟਾਰੀਓ ਨੂੰ ਪਵੇਗੀ ਹਜ਼ਾਰਾਂ ਨਰਸਾਂ ਦੀ ਜ਼ਰੂਰਤ, ਸਰਕਾਰ ਨੇ ਅੰਕੜੇ ਗੁਪਤ ਰੱਖਣ ਦੀ ਕੀਤੀ ਕੋਸ਼ਿਸ਼। ਮਾਪਿਆਂ ਨੂੰ Canada ਬੁਲਾਉਣ ਵਾਲੇ ਲੋਕਾਂ ਲਈ ਚੰਗੀ ਖਬਰ, 21 ਮਈ ਤੋਂ 35,000 ਤੋਂ ਵੱਧ ਸਪਾਂਸਰਾਂ ਨੂੰ ਭੇਜਿਆ ਜਾਵੇਗਾ ਸੱਦਾ ਪੱਤਰ। ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ Canada ਨੇ ਲਿਆ Express Entry ਸੰਬੰਧੀ ਨਵਾਂ ਐਲਾਨ, ਨਵੀਂ ਘੋਸ਼ਣਾ ਤਹਿਤ 18 ਮਈ ਨੂੰ ਲਾਗੂ ਕੀਤੇ ਜਾਣਗੇ ਨਵੇਂ ਨਿਯਮ। ਤੇ ਹੁਣ ਖਬਰਾਂ ਵਿਸਥਾਰ ਨਾਲ। ਇਸ ਮਹੀਨੇ ਦੇ ਪਹਿਲੇ ਹਫ਼ਤੇ ਦੌਰਾਨ ਹਾਈਵੇ 401 ਤੇ ਇੱਕ ਘਾਤਕ ਕ੍ਰੈਸ਼ ਹੋਇਆ ਸੀ, ਜਿਸ ਵਿੱਚ ਮੌਜੂਦ ਪਰਿਵਾਰ ਦੇ ਦੋ ਮੈਂਬਰ ਜ਼ਖਮੀ ਹੋਏ ਸਨ, ਜਦਕਿ ਇੱਕ 3 ਮਹੀਨੇ ਦੇ ਬੱਚੇ ਸਮੇਤ ਬਜ਼ੁਰਗ ਜੋੜੇ ਦੀ ਵੀ ਗੱਡੀ ਦੇ ਵਿੱਚ ਮੌਤ ਹੋ ਗਈ ਸੀ। ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਕ੍ਰੈਸ਼ ਲਈ ਜ਼ਿੰਮੇਵਾਰ ਡਰਾਈਵਰ ਤੇ ਅਦਾਲਤ ਵੱਲੋਂ ਗੱਡੀ ਚਲਾਉਣ ਦੀ ਮਨਾਹੀ ਸੀ। 21 ਸਾਲ ਦੇ ਗਗਨਦੀਪ ਸਿੰਘ ਖਿਲਾਫ ਚੋਰੀ ਦੀ ਗੱਡੀ ਰੱਖਣ ਅਤੇ ਲੁੱਟ ਦੇ ਮਾਮਲੇ ਵੀ ਦਰਜ ਸਨ। ਅਦਾਲਤੀ ਦਸਤਾਵੇਜ਼ ਦਰਸਾਉਂਦੇ ਨੇ ਕਿ ਪਿਛਲੇ ਮਹੀਨੇ ਟੋਰਾਂਟੋ ਤੋਂ ਪੂਰਬ ਵੱਲ ਹਾਈਵੇ 401 ਤੇ ਹੋਏ ਘਾਤਕ ਸੜਕ ਹਾਦਸੇ ਲਈ ਜ਼ਿੰਮੇਵਾਰ ਵੈਨ ਦੇ ਡਰਾਈਵਰ ਨੂੰ ਅਦਾਲਤ ਨੇ ਗੱਡੀ ਨਾ ਚਲਾਉਣ ਦੇ ਨਿਰਦੇਸ਼ ਦਿੱਤੇ ਹੋਏ ਸਨ। ਪੁਲਿਸ ਵੱਲੋਂ ਪਿੱਛਾ ਕੀਤਾ ਜਾਣ ਦੇ ਨਤੀਜੇ ਵਜੋਂ ਹੋਏ ਇਸ ਹਾਦਸੇ ਵਿੱਚ ਵੈਨ ਡਰਾਈਵਰ ਸਣੇ ਭਾਰਤ ਤੋਂ ਆਇਆ ਇੱਕ ਬਜ਼ੁਰਗ ਜੋੜਾ ਅਤੇ 3 ਮਹੀਨੇ ਦੇ ਇੱਕ ਬੱਚੇ ਦੀ ਵੀ ਮੌਤ ਹੋ ਗਈ ਸੀ। ਬੱਚੇ ਦੇ ਮਾਪੇ ਇਸ ਹਾਦਸੇ ਵਿੱਚ ਜ਼ਖਮੀ ਹੋ ਗਏ ਸਨ। ਮੀਡੀਆ ਨੂੰ ਮਿਲੇ ਅਦਾਲਤ ਦੇ ਦਸਤਾਵੇਜ਼ਾਂ ਦੇ ਅਨੁਸਾਰ ਗਗਨਦੀਪ ਸਿੰਘ ਉੱਤੇ ਕਈ ਅਪਰਾਧਿਕ ਮਾਮਲੇ ਦਰਜ ਨੇ ਅਤੇ ਉਸਨੇ ਕਥਿਤ ਤੌਰ ਤੇ ਜ਼ਮਾਨਤ ਦੀ ਉਹ ਸ਼ਰਤ ਵੀ ਤੋੜੀ ਸੀ, ਜਿਸ ਵਿੱਚ ਉਸਨੂੰ ਗੱਡੀ ਚਲਾਉਣ ਤੋਂ ਵਰਜਿਆ ਗਿਆ ਸੀ। ਅਦਾਲਤ ਵਿੱਚ ਗਗਨਦੀਪ ਸਿੰਘ ਦੀ ਨੁਮਾਇੰਦਗੀ ਕਰਨ ਵਾਲੇ ਬਚਾਅ ਪੱਖ ਦੇ ਵਕੀਲ ਜੌਨ ਕ੍ਰਿਸਟੀ ਨੇ ਦੱਸਿਆ ਕਿ ਵੈਨ ਦਾ ਡਰਾਈਵਰ ਗਗਨਦੀਪ ਸਿੰਘ ਸੀ। ਅਦਾਲਤ ਦਸਤਾਵੇਜ਼ਾਂ ਅਨੁਸਾਰ 21 ਸਾਲ ਦੇ ਗਗਨਦੀਪ ਸਿੰਘ ਨੂੰ 28 ਫਰਵਰੀ ਨੂੰ ਓਂਟਾਰੀਓ ਦੇ ਵਿਟਬੀ ਵਿੱਚ ਚੋਰੀ ਦੀ ਗੱਡੀ ਰੱਖਣ ਦੇ ਮਾਮਲੇ ਵਿੱਚ ਚਾਰਜ ਕੀਤਾ ਗਿਆ ਸੀ। ਉਸ ਦੀਆਂ ਜ਼ਮਾਨਤ ਦੀਆਂ ਸ਼ਰਤਾਂ ਵਿੱਚ ਗੱਡੀ ਚਲਾਉਣ ਦੀ ਮਨਾਹੀ ਵੀ ਸ਼ਾਮਿਲ ਸੀ। ਉਸ ਨੂੰ ਅਗਲੇ ਦਿਨ ਹੀ ਜ਼ਮਾਨਤ ਮਿਲ ਗਈ ਸੀ। ਵੱਖਰੇ ਅਦਾਲਤੀ ਦਸਤਾਵੇਜ਼ ਦਰਸਾਉਂਦੇ ਨੇ ਕਿ ਗਗਨਦੀਪ ਸਿੰਘ, ਜਿਸ ਦਾ ਕੋਈ ਪੱਕਾ ਟਿਕਾਣਾ ਨਹੀਂ ਹੈ, ਉਸਨੇ ਕਥਿਤ ਤੌਰ ਤੇ ਬਰਲਿੰਗਟਨ ਅਤੇ ਓਕਵਿਲ ਦੇ LCBO ਵਿੱਚ ਚੋਰੀਆਂ ਕੀਤੀਆਂ ਸਨ। ਵਕੀਲ ਨੇ ਜ਼ਮਾਨਤ ਦਿੱਤੇ ਜਾਣ ਦੇ ਫੈਸਲੇ ਦਾ ਬਚਾਅ ਕਰਦਿਆਂ ਕਿਹਾ ਕਿ ਜੇ ਸ਼ਰਾਬ ਚੋਰੀ ਦੇ ਮਾਮਲਿਆਂ ਵਿੱਚ ਜ਼ਮਾਨਤ ਨਹੀਂ ਮਿਲਦੀ ਤਾਂ ਜੇਲ੍ਹਾਂ ਭਰ ਜਾਣਗੀਆਂ, ਕਿਉਂਕਿ ਇਸ ਤਰ੍ਹਾਂ ਦੇ ਤਾਂ ਅਨੇਕਾਂ ਮਾਮਲੇ ਹੁੰਦੇ ਨੇ। ਇਹ ਘਾਤਕ ਸੜਕ ਹਾਦਸਾ ਪੁਲਿਸ ਵੱਲੋਂ ਇੱਕ ਕਾਰ ਦਾ ਪਿੱਛਾ ਕੀਤੇ ਜਾਣ ਦਾ ਨਤੀਜਾ ਸੀ, ਜੋ ਕਿ ਓਂਟਾਰੀਓ ਦੇ ਕਲੈਰਿੰਗਟਨ ਵਿੱਚ ਪੈਂਦੇ ਬੋਮਨਵਿਲ ਵਿਖੇ ਇੱਕ ਸ਼ਰਾਬ ਸਟੋਰ ਦੀ ਕਥਿਤ ਲੁੱਟ ਨਾਲ ਸ਼ੁਰੂ ਹੋਈ ਸੀ। ਪੁਲਿਸ ਨੇ ਸ਼ੱਕੀ ਵਿਅਕਤੀ ਦਾ ਪਿੱਛਾ ਕੀਤਾ, ਜੋ ਕਿ ਟੋਰਾਂਟੋ ਤੋਂ ਲਗਭਗ 50 ਕਿਲੋਮੀਟਰ ਪੂਰਬ ਵਿਟਬੀ ਵਿੱਚ ਹਾਈਵੇ 401 ਤੇ ਉਲਟੇ ਪਾਸੇ ਗੱਡੀ ਚਲਾ ਰਿਹਾ ਸੀ।
SIU ਦੇ ਅਨੁਸਾਰ ਪੁਲਿਸ ਵੱਲੋਂ ਕੀਤਾ ਜਾ ਰਿਹਾ ਪਿੱਛਾ ਇੱਕ ਘਾਤਕ ਟੱਕਰ ਦੇ ਰੂਪ ਵਿੱਚ ਖਤਮ ਹੋਇਆ, ਜਿਸ ਵਿੱਚ ਘੱਟੋ-ਘੱਟ 6 ਵਾਹਨ ਸ਼ਾਮਿਲ ਸਨ। ਸੜਕ ਹਾਦਸੇ ਵਿੱਚ ਕੁੱਲ 4 ਲੋਕਾਂ ਦੀ ਮੌਤ ਹੋਈ ਸੀ। ਇਸ ਹਾਦਸੇ ਵਿੱਚ ਮਾਰੇ ਗਏ 3 ਮਹੀਨੇ ਦੇ ਬੱਚੇ ਦਾ ਨਾਮ ਆਦਿੱਤਿਆ ਵਿਵਾਨ ਹੈ। ਬੱਚੇ ਦੇ ਦਾਦਾ ਮਨੀਵੰਨਨ ਸ੍ਰੀਨਿਵਾਸ ਪਿੱਲੇ ਅਤੇ ਦਾਦੀ ਮਹਾਲਕਸ਼ਮੀ ਅਨੰਥ ਕ੍ਰਿਸ਼ਨਨ ਵੀ ਇਸ ਕਾਰ ਹਾਦਸੇ ਦੇ ਵਿੱਚ ਮਾਰੀ ਗਈ। ਇਹ ਬਜ਼ੁਰਗ ਜੋੜਾ ਭਾਰਤ ਦੇ ਚੇਨਈ ਤੋਂ ਆਪਣੇ ਬੱਚਿਆਂ ਦੇ ਕੋਲ ਐਜੈਕਸ ਦੇ ਵਿੱਚ ਰਹਿਣ ਆਇਆ ਹੋਇਆ ਸੀ। ਬੱਚੇ ਦੇ ਮਾਪੇ ਗੋਕੁਲਨਾਥ ਮਨੀਵੰਨਨ ਅਤੇ ਅਸ਼ਵਿਤਾ ਜਵਾਹਰ ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਸ ਹਾਦਸੇ ਨੇ ਉਹਨਾਂ ਦੇ ਜੀਵਨ ਵਿੱਚ ਇੱਕ ਖਲਾਅ ਪੈਦਾ ਕਰ ਦਿੱਤਾ ਹੈ, ਜਿਸ ਨੂੰ ਬਿਆਨ ਕਰਨ ਲਈ ਸ਼ਬਦ ਹੀ ਨਹੀਂ ਹਨ। SIU ਵੱਲੋਂ ਇਸ ਪਹਿਲੂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਡਰਹਾਮ ਪੁਲਿਸ ਵੱਲੋਂ ਸੂਬੇ ਦੇ ਸਭ ਤੋਂ ਵਿਅਸਤ ਹਾਈਵੇ ਦੇ ਉੱਤੇ ਉਲਟੀ ਦਿਸ਼ਾ ਵੱਲ ਜਾ ਰਹੀ ਵੈਨ ਦਾ ਪਿੱਛਾ ਕਰਨਾ ਬਹੁਤ ਜ਼ਰੂਰੀ ਸੀ ਅਤੇ ਇਸ ਮਾਮਲੇ ਦੇ ਵਿੱਚ ਹੁਣ ਜਵਾਬ ਲੱਭੇ ਜਾ ਰਹੇ ਨੇ।
ਨਰਸ ਜਾਂ ਡਾਕਟਰੀ ਪੇਸ਼ੇ ਨਾਲ ਜੁੜੇ ਲੋਕਾਂ ਲਈ ਇੱਕ ਖੁਸ਼ਖਬਰੀ ਹੈ। ਦਰਅਸਲ ਓਨਟਾਰੀਓ ਨੂੰ ਹਜ਼ਾਰਾਂ ਨਵੀਆਂ ਨਰਸਾਂ ਅਤੇ ਪਰਸਨਲ ਸਟਾਫ ਵਰਕਰਸ ਦੀ ਜ਼ਰੂਰਤ ਹੋਵੇਗੀ। ਹਾਲਾਂਕਿ ਸਰਕਾਰ ਨੇ ਇਸ ਸੰਬੰਧੀ ਕੋਈ ਐਲਾਨ ਨਹੀਂ ਕੀਤਾ, ਪਰ ਇਹ ਸਰਕਾਰੀ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 2032 ਤੱਕ ਓਨਟਾਰੀਓ ਨੂੰ ਹਜ਼ਾਰਾਂ ਨਰਸਾਂ ਦੀ ਜ਼ਰੂਰਤ ਹੋਵੇਗੀ। ਸਰਕਾਰ ਨੇ ਅੰਕੜਿਆਂ ਨੂੰ ਗੁਪਤ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਸੀ, ਪਰ ਫਿਰ ਵੀ ਅੰਕੜੇ ਸਾਹਮਣੇ ਆ ਗਏ।
ਸਰਕਾਰ ਦੇ ਅਨੁਮਾਨਾਂ ਅਨੁਸਾਰ ਓਨਟਾਰੀਓ ਨੂੰ 2032 ਤੱਕ 33,200 ਹੋਰ ਨਰਸਾਂ ਅਤੇ 50,853 ਹੋਰ ਪਰਸਨਲ ਸਪੋਰਟ ਵਰਕਰਾਂ ਦੀ ਲੋੜ ਪਵੇਗੀ। ਸਰਕਾਰ ਨੇ ਇਹ ਅੰਕੜੇ ਗੁਪਤ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਕੈਨੇਡੀਅਨ ਪ੍ਰੈਸ ਨੇ ਸੂਚਨਾ ਤੱਕ ਪਹੁੰਚ ਦੇ ਅਧਿਕਾਰ ਰਾਹੀਂ ਇਹ ਅੰਕੜੇ ਪ੍ਰਾਪਤ ਕਰ ਲਏ। ਮੀਡੀਆ ਨੂੰ ਮਿਲੀ ਸੂਚਨਾ ਦੇ ਵਿੱਚ ਸੂਚਨਾ ਦੀ ਆਜ਼ਾਦੀ ਦੀ ਬੇਨਤੀ ਰਾਹੀਂ ਇਨ੍ਹਾਂ ਅੰਕੜਿਆਂ ਤੱਕ ਪਹੁੰਚ ਕਰਨ ਤੋਂ ਇਨਕਾਰ ਕਰਨ ਤੋਂ ਬਾਅਦ ਸਰਕਾਰ ਨੇ ਹਾਲ ਹੀ ਵਿੱਚ ਸੂਚਨਾ ਅਤੇ ਗੋਪਨੀਯਤਾ ਕਮਿਸ਼ਨਰ ਦੇ ਸਾਹਮਣੇ ਅੰਕੜਿਆਂ ਨੂੰ ਗੁਪਤ ਰੱਖਣ ਦੀ ਲੜਾਈ ਜਿੱਤ ਲਈ ਸੀ, ਪਰ ਉਸੇ FOI ਦਫ਼ਤਰ ਨੇ ਇੱਕ ਵੱਖਰੀ ਬੇਨਤੀ ਰਾਹੀਂ ਕੈਨੇਡੀਅਨ ਪ੍ਰੈਸ ਨੂੰ ਜਾਣਕਾਰੀ ਉਪਲਬਧ ਕਰਵਾ ਦਿੱਤੀ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵਰਤਾਰਾ ਸੂਚਨਾ ਤੱਕ ਪਹੁੰਚ ਪ੍ਰਣਾਲੀ ਦੀਆਂ ਕਮਜ਼ੋਰੀਆਂ ਅਤੇ ਮਨਮਾਨੀਆਂ ਦਾ ਪਰਦਾਫਾਸ਼ ਕਰਦਾ ਹੈ। ਨਰਸਾਂ ਅਤੇ PSWs ਦੀ ਭਵਿੱਖ ਵਿੱਚ ਲੋੜੀਂਦੀ ਗਿਣਤੀ ਬਾਰੇ ਅੰਕੜੇ ਇਸ ਖੇਤਰ ਦੀਆਂ ਯੂਨੀਅਨਾਂ ਲਈ ਹੈਰਾਨੀਜਨਕ ਨਹੀਂ ਹਨ, ਜੋ ਕਿ ਕਈ ਸਾਲਾਂ ਤੋਂ ਇਸ ਬਾਰੇ ਚਿੰਤਾ ਪ੍ਰਗਟਾਉਂਦੀਆਂ ਰਹੀਆਂ ਨੇ। ਲੌਂਗ ਟਰਮ ਕੇਅਰ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਸਭ ਤੋਂ ਵੱਡੀ ਯੂਨੀਅਨ SEIU health care ਦੀ ਪ੍ਰੈਜ਼ੀਡੈਂਟ ਸ਼ਾਰਲੀਨ ਸਟੀਵਰਟ ਨੇ ਕਿਹਾ ਕਿ ਇਹ ਸਥਿਤੀ ਦੱਸ ਰਹੀ ਹੈ ਕਿ ਸਰਕਾਰ ਨੇ ਜਨਤਾ ਨੂੰ ਉਹਨਾਂ ਸੰਖਿਆਵਾਂ ਨੂੰ ਦੇਖਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਕਿਹਾ ਕਿ ਇਹ ਸਰਕਾਰ ਹੈ ਜਿਸ ਕੋਲ ਇਸ ਨੂੰ ਹੱਲ ਕਰਨ ਦੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਉਹ ਇਸ ਨੂੰ ਲੁਕਾ ਰਹੇ ਨੇ ਤਾਂ ਜੋ ਅਸੀਂ ਤਨਖਾਹ ਵਾਧਿਆਂ ਅਤੇ ਕੰਮਕਾਜ ਤੇ ਕੰਮ ਵਾਲੀ ਥਾਂ ਦੀਆਂ ਸਥਿਤੀਆਂ ਵਿੱਚ ਸੁਧਾਰ ਕਰਕੇ ਸਮੱਸਿਆ ਦਾ ਹੱਲ ਨਾ ਕਰੀਏ। 2022 ਵਿੱਚ ਗਲੋਬਲ ਨਿਊਜ਼ ਨੇ ਨਵੇਂ ਮੰਤਰੀਆਂ ਨੂੰ ਮਹੱਤਵਪੂਰਨ ਜਾਣਕਾਰੀ ਦੇਣ ਲਈ ਤਿਆਰ ਦਸਤਾਵੇਜ਼ ਸਿਹਤ ਮੰਤਰਾਲੇ ਦੇ ਟ੍ਰਾਂਜੀਸ਼ਨ ਬਾਈਂਡਰ ਤੋਂ ਸਿਹਤ ਮਨੁੱਖੀ ਸਰੋਤਾਂ ਬਾਰੇ ਜਾਣਕਾਰੀ ਦੀ ਬੇਨਤੀ ਕੀਤੀ ਸੀ। ਜਵਾਬੀ ਦਸਤਾਵੇਜ਼ ਦੇ ਇੱਕ ਪੰਨੇ ਵਿੱਚ ਭਰਤੀ ਬਾਰੇ ਕੁਝ ਸਮੁੱਚੀ ਜਾਣਕਾਰੀ ਦਿਖਾਈ ਗਈ ਸੀ ਅਤੇ ਇਸ ਤੋਂ ਇਲਾਵਾ ਖਾਸ ਤੌਰ ਤੇ ਨਰਸਾਂ ਅਤੇ PSWs ਲਈ ਰਿਟੈਂਸ਼ਨ ਚੁਣੌਤੀਆਂ ਦਾ ਜ਼ਿਕਰ ਸੀ। ਪਰ ਅਸਲ ਗਿਣਤੀ, ਜੋ 2022, 23, 24, 27 ਅਤੇ 32 ਵਿੱਚ ਅਨੁਮਾਨਿਤ ਘਾਟਾਂ ਨੂੰ ਦਰਸਾਉਂਦੀ ਹੈ, ਸਭ ਨੂੰ ਧੁੰਦਲਾ ਕਰ ਦਿੱਤਾ ਗਿਆ ਹੈ। ਜਦੋਂ ਗਲੋਬਲ ਨਿਊਜ਼ ਨੇ ਸੂਚਨਾ ਤੇ ਗੋਪਨੀਯਤਾ ਕਮਿਸ਼ਨਰ ਨੂੰ ਅਪੀਲ ਕੀਤੀ ਤਾਂ ਸਰਕਾਰ ਨੇ ਦਲੀਲ ਦਿੱਤੀ ਕਿ ਉਸ ਜਾਣਕਾਰੀ ਨੂੰ ਜਾਰੀ ਕਰਨ ਨਾਲ ਸੂਬੇ ਦੇ ਵਿੱਤੀ ਅਤੇ ਆਰਥਿਕ ਹਿੱਤਾਂ ਨੂੰ ਨੁਕਸਾਨ ਹੋਵੇਗਾ, ਕਿਉਂਕਿ ਯੂਨੀਅਨਾਂ ਵੱਧ ਤਨਖਾਹਾਂ ਦੀ ਦਲੀਲ ਵਿੱਚ ਉਹਨਾਂ ਨੰਬਰਾਂ ਦੀ ਵਰਤੋਂ ਕਰਨਗੀਆਂ। ਓਂਟਾਰੀਓ ਨਰਸਿਜ਼ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਬੇਸ਼ੱਕ ਕਿਹਾ ਕਿ ਅਜਿਹਾ ਹੀ ਹੋਵੇਗਾ। ਇਹ ਸਪਲਾਈ ਅਤੇ ਮੰਗ ਦੇ ਇੱਕ ਬੁਨਿਆਦੀ ਆਰਥਿਕ ਸਿਧਾਂਤ ਦਾ ਨੁਕਤਾ ਹੈ ਅਤੇ ਅਸੀਂ ਇਹ ਕਹਿੰਦੇ ਰਹੇ ਹਾਂ ਕਿ ਸਾਡੇ ਕੋਲ ਜੋ ਸਿਸਟਮ ਹੈ, ਉਸ ਨੂੰ ਭਰਨ ਲਈ ਲੋੜੀਂਦੀਆਂ ਨਰਸਾਂ ਨਹੀਂ ਹਨ। ਹੈਲਥ ਕੇਅਰ ਇੱਕ ਸੰਕਟ ਵਿੱਚ ਹੈ, ਪਰ ਇਸ ਦੇ ਹੱਲ ਹਨ ਅਤੇ ਹੱਲ ਦਾ ਇੱਕ ਹਿੱਸਾ ਜਨਤਾ ਨੂੰ ਇਹ ਦੱਸਣਾ ਹੈ ਕਿ ਹੈਲਥ ਕੇਅਰ ਦੇ ਸਾਰੇ ਖੇਤਰਾਂ ਵਿੱਚ ਕੀ ਹੋ ਰਿਹਾ ਹੈ, ਨਾ ਕਿ ਜਵਾਬਦੇਹੀ ਤੋਂ ਬਚਣ ਦੀ ਕੋਸ਼ਿਸ਼ ਕਰਨਾ। ਕਮਿਸ਼ਨਰ ਇਸ ਨਤੀਜੇ ਤੇ ਪਹੁੰਚਿਆ ਸੀ ਕਿ ਭਾਵੇਂ ਹੈਲਥ ਕੇਅਰ ਦੀ ਘਾਟ ਦਾ ਖੁਲਾਸਾ ਕਰਨ ਵਿੱਚ ਮਜ਼ਬੂਤ ਜਨਤਕ ਹਿੱਤ ਸੀ, ਪਰ ਮੰਤਰਾਲੇ ਦੀਆਂ ਆਰਥਿਕ ਚਿੰਤਾਵਾਂ ਜ਼ਿਆਦਾ ਅਹਿਮ ਸਨ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਸੈਂਟਰ ਫ਼ਾਰ ਫ੍ਰੀ ਐਕਸਪ੍ਰੈਸ਼ਨ ਦੇ ਡਾਇਰੈਕਟਰ ਨੇ ਕਿਹਾ ਕਿ ਇਹ ਫੈਸਲਾ ਆਪਣੇ ਆਪ ਵਿੱਚ ਡੂੰਘੀ ਪਰੇਸ਼ਾਨੀ ਵਾਲਾ ਹੈ। ਇਹ ਤੱਥ ਕਿ ਸੂਚਨਾ ਦੀ ਆਜ਼ਾਦੀ ਦੇ ਵਿੱਚ ਕੋਆਰਡੀਨੇਟਰ ਨੇ ਜਾਣਕਾਰੀ ਜਾਰੀ ਕਰਨ ਨੂੰ ਓਂਟਾਰੀਓ ਦੇ ਆਰਥਿਕ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਸਮਝਿਆ, ਜਦਕਿ ਉਸੇ ਮੰਤਰਾਲੇ ਦੇ ਅੰਦਰ ਇੱਕ ਵੱਖਰੇ ਕੋਆਰਡੀਨੇਟਰ ਨੇ ਉਹਨਾਂ ਨੂੰ ਜਾਰੀ ਕਰਨਾ ਠੀਕ ਸਮਝਿਆ, ਇਹ ਦਰਸਾਉਂਦਾ ਹੈ ਕਿ ਸਿਸਟਮ ਵਿੱਚ ਕਿੰਨੀ ਮਨਮਰਜ਼ੀ ਚੱਲ ਰਹੀ ਹੈ। ਕੈਨੇਡੀਅਨ ਪ੍ਰੈਸ ਨੇ ਸਤੰਬਰ ਵਿੱਚ ਸਟੈਨ ਚੋ ਦੇ ਲੌਂਗ ਟਰਮ ਕੇਅਰ ਮੰਤਰੀ ਬਣਨ ਤੋਂ ਬਾਅਦ ਲੌਂਗ ਟਰਮ ਕੇਅਰ ਦੇ ਟ੍ਰਾਂਜੀਸ਼ਨ ਬਾਈਂਡਰ ਦੀ ਇੱਕ ਕਾਪੀ ਦੀ ਬੇਨਤੀ ਕੀਤੀ ਸੀ। ਫਰਵਰੀ ਵਿੱਚ ਪਹੁੰਚ ਪ੍ਰਦਾਨ ਕੀਤੀ ਗਈ ਅਤੇ ਇੱਕ ਪੰਨਾ ਬਿਨਾਂ ਕਿਸੇ ਸੋਧ ਦੇ ਪੂਰੀ ਤਰ੍ਹਾਂ ਸਟਾਫ ਦੀ ਕਮੀ ਦੇ ਅਨੁਮਾਨ ਨੂੰ ਦਰਸਾਉਂਦਾ ਹੈ। ਦਸਤਾਵੇਜ਼ ਦਰਸਾਉਂਦੇ ਨੇ ਕਿ 2022 ਵਿੱਚ ਸੂਬੇ ਨੂੰ ਸਾਰੇ ਹੈਲਥ ਕੇਅਰ ਸੈਕਟਰਾਂ ਵਿੱਚ 6000 ਹੋਰ ਨਰਸਾਂ ਦੀ ਲੋੜ ਸੀ। 2023 ਵਿੱਚ ਲੋੜ ਵਧ ਕੇ 10,110 ਹੋ ਗਈ ਅਤੇ ਇਸ ਸਾਲ ਇਹ 13,200 ਹੋਣ ਦੀ ਉਮੀਦ ਹੈ। 2027 ਤੱਕ ਸੂਬੇ ਨੂੰ 20,700 ਵਾਧੂ ਨਰਸਾਂ ਦੀ ਲੋੜ ਪੈਣ ਦੀ ਸੰਭਾਵਨਾ ਹੈ, ਜੋ 2032 ਤੱਕ ਵਧ ਕੇ 33,200 ਹੋ ਜਾਵੇਗੀ। ਜਦੋਂ ਪਰਸਨਲ ਸਪੋਰਟ ਵਰਕਰਾਂ ਦੀ ਗੱਲ ਆਉਂਦੀ ਹੈ ਤਾਂ ਸੂਬੇ ਨੂੰ 2022 ਵਿੱਚ 24,100 ਤੇ 2023 ਵਿੱਚ 30,900 ਵਾਧੂ PSWs ਦੀ ਲੋੜ ਹੋਵੇਗੀ। ਇਸ ਸਾਲ ਲੋੜ 37,700 ਹੋਣ ਦੀ ਉਮੀਦ ਹੈ, ਜੋ ਕਿ 2027 ਵਿੱਚ ਵਧ ਕੇ 48,977 ਅਤੇ 2032 ਵਿੱਚ ਵਧ ਕੇ 50,853 ਹੋਣ ਦਾ ਅਨੁਮਾਨ ਹੈ।
ਲਿਬਰਲ ਹੈਲਥ ਆਲੋਚਕ ਆਦਿਲ ਸ਼ਾਮਜ਼ੀ ਨੇ ਕਿਹਾ ਹੈ ਕਿ ਹੈਲਥ ਕੇਅਰ ਸਟਾਫ ਦੀ ਘਾਟ ਤਬਾਹਕੁੰਨ ਹੈ ਅਤੇ ਉਹ ਪਰੇਸ਼ਾਨ ਨੇ ਕਿ ਸ਼ੁਰੂਆਤੀ ਤੌਰ ਤੇ ਜਾਣਕਾਰੀ ਨੂੰ ਰੋਕਣ ਲਈ ਸਰਕਾਰ ਦਾ ਤਰਕ ਆਰਥਿਕ ਹਿੱਤਾਂ ਦੀ ਰਾਖੀ ਕਰਨਾ ਸੀ। ਸਿਹਤ ਮੰਤਰੀ ਸਿਲਵੀਆ ਜੋਨਸ ਦੇ ਬੁਲਾਰੇ ਨੇ ਕਿਹਾ ਕਿ ਪਿਛਲੇ 2 ਸਾਲਾਂ ਵਿੱਚ ਓਨਟਾਰੀਓ ਨੇ 32,000 ਨਵੀਆਂ ਨਰਸਾਂ ਨੂੰ ਰਜਿਸਟਰ ਕੀਤਾ ਹੈ ਤੇ ਪਿਛਲੇ 3 ਸਾਲਾਂ ਵਿੱਚ ਲਗਭਗ 25,000 PSW ਸ਼ਾਮਿਲ ਕੀਤੇ ਗਏ ਨੇ। ਦੱਸ ਦਈਏ ਕਿ ਜੋਨਸ ਨੇ ਸੋਮਵਾਰ ਨੂੰ ਯਾਨੀ ਕਿ ਬੀਤੇ ਦਿਨ ਟੋਰਾਂਟੋ ਵਿੱਚ ਇੱਕ ਨਿਊਜ਼ ਕਾਨਫਰੰਸ ਕਰਨੀ ਸੀ, ਪਰ ਸਮਾਗਮ ਰੱਦ ਕਰ ਦਿੱਤਾ ਗਿਆ ਸੀ।
ਮਾਪਿਆਂ ਦੇ Canada ਆਉਣ ਦੀ ਉਡੀਕ ਕਰ ਰਹੇ ਲੋਕਾਂ ਲਈ ਅਤੇ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ Canada ਬੁਲਾਉਣ ਦੇ ਇੱਛੁਕ ਲੋਕਾਂ ਲਈ ਚੰਗੀ ਖਬਰ ਸਾਹਮਣੇ ਆਈ ਹੈ। Canada ਸਰਕਾਰ 21 ਮਈ ਤੋਂ 35,000 ਤੋਂ ਵੱਧ ਸਪਾਂਸਰਾਂ ਨੂੰ ਸੱਦਾ ਪੱਤਰ ਭੇਜੇਗੀ। Canada ਨੇ 35,700 ਸੰਭਾਵੀ ਸਪਾਂਸਰਾਂ ਨੂੰ ਸੱਦਾ ਦੇਣਾ ਹੈ, ਜਿਸ ਨਾਲ ਉਹ ਆਪਣੇ ਮਾਪਿਆਂ ਨੂੰ ਬੁਲਾ ਸਕਣ ਅਤੇ ਪਰਿਵਾਰਕ ਸੰਬੰਧਾਂ ਨੂੰ ਮਜ਼ਬੂਤ ਕਰ ਸਕਣ।
Canada ਵਿੱਚ ਭਾਰਤ ਸਣੇ ਹੋਰ ਥਾਵਾਂ ਤੋਂ ਆਏ ਵੱਡੀ ਗਿਣਤੀ ਵਿੱਚ ਲੋਕ ਰਹਿੰਦੇ ਨੇ। ਉਹ ਇਹ ਵੀ ਚਾਅ ਰੱਖਦੇ ਨੇ ਕਿ ਨਾਗਰਿਕਤਾ ਹਾਸਲ ਕਰਨ ਮਗਰੋਂ ਆਪਣੇ ਮਾਪਿਆਂ ਨੂੰ ਵੀ ਆਪਣੇ ਕੋਲ ਬੁਲਾ ਸਕਣ। ਪਰ Canada ਵਿਚਲੇ ਵਸਨੀਕ ਹੋਰਨਾਂ ਮੁਲਕਾਂ ਦੇ ਨਾਗਰਿਕ ਆਪਣੇ ਮਾਪਿਆਂ ਨੂੰ ਬੁਲਾਉਣ ਲਈ ਜਿਸ ਵੀਜ਼ਾ ਪ੍ਰੋਗਰਾਮ ਤਹਿਤ ਅਰਜ਼ੀ ਦਿੰਦੇ ਨੇ, ਉਸ ਤਹਿਤ ਅਰਜ਼ੀਆਂ ਸਾਲ 2020 ਤੋਂ ਵਿਚਾਰ ਅਧੀਨ ਪਈਆਂ ਨੇ। Canada ਦੀ ਸਰਕਾਰ ਨੇ ਹਾਲ ਹੀ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਾਲ 2020 ਤੋਂ ਸਰਕਾਰ ਦੇ ਵਿਚਾਰ ਅਧੀਨ ਪਏ 35,700 ਸਪਾਂਸਰਜ਼ ਨੂੰ ਸੱਦਾ ਪੱਤਰ ਭੇਜੇਗੀ। ਇਹ ਸੱਦਾ ਪੱਤਰ Parents and Grandparents Program ਯਾਨੀ ਕਿ PGP ਤਹਿਤ Immigration, Refugee and Citizenship Canada ਵਿਭਾਗ ਵੱਲੋਂ 21 ਮਈ 2024 ਤੋਂ ਭੇਜੇ ਜਾਣਗੇ। ਇਸ ਲਈ ਜ਼ਰੂਰੀ ਹੈ ਕਿ ਜਿਨ੍ਹਾਂ ਨੇ ਇਸ ਸਮੇਂ ਦੇ ਦੌਰਾਨ ਆਪਣੇ ਮਾਪਿਆਂ ਲਈ PGP programme ਤਹਿਤ ਅਪਲਾਈ ਕੀਤਾ ਹੋਇਆ ਹੈ, ਉਹ ਆਪਣੀ ਈਮੇਲਜ਼ ਚੈੱਕ ਕਰਦੇ ਰਹਿਣ ਅਤੇ ਜੋ PGP ਲਈ ਅਪਲਾਈ ਨਹੀਂ ਕਰ ਸਕਣ ਤਾਂ ਉਹ ਸੁਪਰ ਵੀਜ਼ਾ ਅਪਲਾਈ ਕਰ ਸਕਦੇ ਨੇ। Canada ਸਰਕਾਰ ਨੇ ਇਸ ਦੀ ਜਾਣਕਾਰੀ ਦਿੰਦਿਆਂ ਆਪਣੀ ਵੈਬਸਾਈਟ ਤੇ ਲਿਖਿਆ ਹੈ ਕਿ ਅਸੀਂ ਅਗਲੇ 2 ਹਫ਼ਤਿਆਂ ਦਰਮਿਆਨ 35,700 ਇਨਵੀਟੇਸ਼ਨ ਭੇਜਾਂਗੇ। ਸਾਡਾ ਟੀਚਾ 20,500 ਅਰਜ਼ੀਆਂ ਨੂੰ ਸਵੀਕਾਰ ਕਰਨ ਦਾ ਹੈ। PGP ਯਾਨੀ Parents and Grandparents Program ਇੱਕ ਖਾਸ ਤਰ੍ਹਾਂ ਦਾ ਪ੍ਰੋਗਰਾਮ ਹੈ, ਜਿਸ ਤਹਿਤ Canada ਦੇ ਨਾਗਰਿਕ, ਸਿਟੀਜ਼ਨ ਅਤੇ PR ਯਾਨੀ ਕਿ ਪਰਮਾਨੈਂਟ ਰੈਜ਼ੀਡੈਂਟਸ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ PR ਲਗਵਾ ਕੇ ਬੁਲਾ ਸਕਦੇ ਨੇ। ਸੁਪਰ ਵੀਜ਼ਾ ਉਹ ਹੁੰਦਾ ਹੈ ਜਿਸ ਤਹਿਤ Canada ਦੇ ਨਾਗਰਿਕ ਅਤੇ PR ਦੇ ਮਾਪੇ ਜਾਂ ਦਾਦਾ ਦਾਦੀ ਆਪਣੇ ਬੱਚਿਆਂ ਕੋਲ ਜਾ ਕੇ 5 ਸਾਲਾਂ ਲਈ ਰਹਿ ਸਕਦੇ ਨੇ। ਉੱਥੇ ਜਾ ਕੇ ਇਸ ਵੀਜ਼ਾ ਦੀ ਸਮਾਂ ਸੀਮਾ ਨੂੰ ਵਧਾਇਆ ਵੀ ਜਾ ਸਕਦਾ ਹੈ। 10 ਸਾਲਾਂ ਤੱਕ ਉਹ Canada ਵਿੱਚ ਮਲਟੀਪਲ ਐਂਟਰੀ ਯਾਨੀ ਕਿ ਵਾਰ-ਵਾਰ ਦਾਖਲਾ ਵੀ ਲੈ ਸਕਦੇ ਨੇ। ਸੁਪਰ ਵੀਜ਼ਾ ਇੱਕ ਖਾਸ ਤਰ੍ਹਾਂ ਦਾ ਵੀਜ਼ਾ ਹੁੰਦਾ ਹੈ ਜੋ ਕਿ Canada ਦੇ ਨਾਗਰਿਕ ਅਤੇ PR ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਬੁਲਾਉਣ ਲਈ ਲਗਵਾ ਸਕਦੇ ਨੇ। ਇਸ ਤਹਿਤ ਮਾਪੇ ਜਾਂ ਦਾਦਾ ਦਾਦੀ ਆਪਣੇ ਬੱਚਿਆਂ ਕੋਲ ਜਾ ਕੇ 5 ਸਾਲਾਂ ਲਈ ਰਹਿ ਸਕਦੇ ਨੇ। Canada ਦੀ ਅਧਿਕਾਰਿਤ ਵੈਬਸਾਈਟ ਮੁਤਾਬਿਕ ਸੁਪਰ ਵੀਜ਼ਾ ਪ੍ਰੋਗਰਾਮ ਤਹਿਤ ਪ੍ਰਕਿਰਿਆ ਵਿੱਚ ਥੋੜ੍ਹਾ ਸਮਾਂ ਲੱਗਦਾ ਹੈ। Canada ਸਰਕਾਰ ਦੀ ਅਧਿਕਾਰਿਤ ਵੈਬਸਾਈਟ ਮੁਤਾਬਿਕ Parents and Grandparents Program ਤਹਿਤ ਤੁਸੀਂ ਆਪਣੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਕਰ ਸਕਦੇ ਹੋ, ਜੇਕਰ ਤੁਹਾਡੀ ਅਰਜ਼ੀ ਸਵੀਕਾਰੀ ਜਾਂਦੀ ਹੈ ਜਾਂ ਜੇਕਰ ਤੁਹਾਡੀ ਉਮਰ ਘੱਟੋ-ਘੱਟ 18 ਸਾਲ ਜਾਂ ਇਸ ਤੋਂ ਵੱਧ ਹੈ, ਜੇਕਰ ਤੁਸੀਂ Canada ਰਹਿੰਦੇ ਹੋ, ਜੇਕਰ ਤੁਸੀਂ ਕੈਨੇਡੀਅਨ ਨਾਗਰਿਕ ਹੋ ਜਾਂ Canada 'ਚ ਪਰਮਾਨੈਂਟ ਰੈਜ਼ੀਡੈਂਟ ਹੋ ਜਾਂ ਕੈਨੇਡੀਅਨ ਇੰਡੀਅਨ ਐਕਟ ਦੇ ਤਹਿਤ ਤੁਸੀਂ Canada 'ਚ ਭਾਰਤੀ ਵਿਅਕਤੀ ਦੇ ਤੌਰ ਤੇ ਦਰਜ ਹੋ। ਜੇਕਰ ਜਿਨ੍ਹਾਂ ਨੂੰ ਤੁਸੀਂ ਬੁਲਾ ਰਹੇ ਹੋ, ਉਹਨਾਂ ਲਈ ਤੁਹਾਡੇ ਕੋਲ ਲੋੜੀਂਦੇ ਫੰਡਸ ਹੋਣੇ ਚਾਹੀਦੇ ਨੇ। ਇਸ ਦੇ ਲਈ ਤੁਹਾਨੂੰ ਇਨਕਮ ਦਾ ਸਬੂਤ ਦੇਣਾ ਪਵੇਗਾ ਅਤੇ ਜੇਕਰ ਤੁਹਾਡਾ ਪਾਰਟਨਰ ਹੈ ਤਾਂ ਤੁਹਾਨੂੰ ਦੋਵਾਂ ਦੀ ਇਨਕਮ ਦੀ ਅਰਜ਼ੀ ਨੂੰ ਇਕੱਠਿਆਂ ਦਸਤਖਤ ਕਰਨਾ ਪਵੇਗਾ। ਤੁਸੀਂ Immigration and Refugees Protection Act ਅਤੇ the Immigration and Refugee Protection Regulations ਦੀਆਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਦੇ ਹੋਣੇ ਚਾਹੀਦੇ ਹੁੰਦੇ ਹੋ। ਸਪਾਂਸਰ ਨੂੰ ਸੁਪਰ ਵੀਜ਼ਾ ਲਗਵਾਉਣ ਦੇ ਯੋਗ ਨਹੀਂ ਮੰਨਿਆ ਜਾਵੇਗਾ ਜੇਕਰ ਤੁਸੀਂ ਜੇਲ੍ਹ ਜਾਂ ਕਿਸੇ ਵੀ ਤਰ੍ਹਾਂ ਦੀ ਹਿਰਾਸਤ 'ਚ ਹੋ, ਤੁਸੀਂ ਇਮੀਗ੍ਰੇਸ਼ਨ ਲੋਨ, ਪਰਫਾਰਮੈਂਸ ਬੌਂਡ ਜਾਂ ਅਦਾਲਤ ਵੱਲੋਂ ਨਿਰਦੇਸ਼ਿਤ ਵਿੱਤੀ ਮਦਦ ਅਦਾ ਨਹੀਂ ਕੀਤੀ ਹੋਈ। ਜੇਕਰ ਤੁਸੀਂ ਪਹਿਲਾਂ ਕਦੇ ਇਸ ਨੂੰ ਸਪਾਂਸਰ ਨਹੀਂ ਕੀਤਾ, ਉਸ ਨੂੰ ਲੋੜੀਂਦੀ ਮਦਦ ਨਹੀਂ ਦਿੱਤੀ, ਕਿਸੇ ਬੈਂਕ ਵੱਲੋਂ ਦੀਵਾਲੀਆ ਘੋਸ਼ਿਤ ਕੀਤੇ ਗਏ ਹੋ, ਤੁਸੀਂ ਸਰਕਾਰ ਤੋਂ ਮਦਦ ਲੈ ਰਹੇ ਹੋ, ਕਿਸੇ ਅਪਰਾਧਿਕ ਮਾਮਲੇ 'ਚ ਤੁਹਾਡਾ ਨਾਮ ਸ਼ਾਮਿਲ ਹੈ ਜਾਂ ਜੇਕਰ Canada 'ਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਹੋ। ਕਿਸੇ ਨੂੰ ਸਪਾਂਸਰ ਕਰਨ ਲਈ ਕੁਝ ਖਾਸ ਸ਼ਰਤਾਂ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ, ਜਿਵੇਂ ਕਿ ਤੁਹਾਡੇ ਮਾਪੇ ਜਾਂ ਦਾਦਾ ਦਾਦੀ ਦੇ ਨਾਲ ਤੁਹਾਡਾ ਖੂਨ ਦਾ ਰਿਸ਼ਤਾ ਹੋਣਾ ਚਾਹੀਦਾ ਹੈ ਜਾਂ ਤੁਸੀਂ ਗੋਦ ਲਏ ਗਏ ਹੋਣੇ ਚਾਹੀਦੇ ਹੋ। ਤੁਹਾਡੇ ਮਾਪੇ ਜਾਂ ਦਾਦਾ ਦਾਦੀ ਤੇ ਨਿਰਭਰ ਕਰਨ ਵਾਲੇ ਬੱਚੇ, ਭੈਣ ਭਰਾ, ਸੁਤੇਲੇ ਭੈਣ ਭਰਾ। ਜੇਕਰ ਤੁਹਾਡੇ ਮਾਪੇ ਜਾਂ ਦਾਦਾ ਦਾਦੀ ਤਲਾਕਸ਼ੁਦਾ ਨੇ ਤਾਂ ਉਹਨਾਂ ਦੇ ਮੌਜੂਦਾ ਪਾਰਟਨਰ ਨੂੰ ਤੁਸੀਂ ਬੁਲਾ ਸਕਦੇ ਹੋ। ਤੁਸੀਂ ਕਿਸ ਨੂੰ ਸਪਾਂਸਰ ਨਹੀਂ ਕਰ ਸਕਦੇ, ਉਹਨਾਂ ਦੇ ਵਿੱਚ ਇਹ ਲੋਕ ਸ਼ਾਮਿਲ ਨੇ। ਤੁਸੀਂ ਆਪਣੇ ਪਤੀ ਜਾਂ ਪਤਨੀ ਦੇ ਮਾਪਿਆਂ ਜਾਂ ਦਾਦਾ ਦਾਦੀ ਨੂੰ ਸਪਾਂਸਰ ਨਹੀਂ ਕਰ ਸਕਦੇ, ਪਰ ਤੁਸੀਂ ਆਪਣੇ ਪਾਰਟਨਰ ਵੱਲੋਂ ਲਗਾਈ ਅਰਜ਼ੀ ਤੇ ਦਸਤਖਤ ਕਰ ਸਕਦੇ ਹੋ। ਤੁਸੀਂ ਕਿਸੇ ਅਜਿਹੇ ਸ਼ਖਸ ਨੂੰ ਸਪਾਂਸਰ ਨਹੀਂ ਕਰ ਸਕਦੇ ਜਿਸ ਦੀ Canada 'ਚ ਦਾਖਲ ਹੋਣ ਦੀ ਮਨਾਹੀ ਹੈ। Canada ਸਰਕਾਰ ਦੀ ਵੈਬਸਾਈਟ ਦੇ ਮੁਤਾਬਿਕ ਜਿਹੜੇ ਅਰਜ਼ੀਕਾਰਾਂ ਨੇ ਸਾਲ 2020 'ਚ PGP ਤਹਿਤ ਅਪਲਾਈ ਕੀਤਾ ਸੀ ਤਾਂ ਉਹਨਾਂ ਨੂੰ ਜ਼ਰੂਰ ਇੱਕ ਕਨਫਰਮੇਸ਼ਨ ਨੰਬਰ ਮਿਲਿਆ ਹੋਵੇਗਾ। ਇਸ ਬਾਬਤ ਅਰਜ਼ੀਕਾਰਾਂ Canada ਸਰਕਾਰ ਨੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਈਮੇਲ ਵੀ ਆਈ ਹੋਵੇਗੀ। ਇਸ ਨੰਬਰ ਦੀ ਵਰਤੋਂ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਤੁਹਾਡੀ ਅਰਜ਼ੀ ਨੂੰ 2024 ਦੇ ਇਨਟੇਕ 'ਚ ਸਵੀਕਾਰ ਕੀਤਾ ਗਿਆ ਹੈ ਜਾਂ ਨਹੀਂ। ਇਸ ਦੇ ਲਈ 21 ਮਈ 2024 ਤੋਂ 2 ਹਫ਼ਤਿਆਂ ਤੱਕ ਤੁਹਾਨੂੰ ਸੱਦਾ ਪੱਤਰ ਆ ਸਕਦੇ ਨੇ। ਇਹ ਸੱਦਾ ਪੱਤਰ ਅਰਜ਼ੀਕਾਰਾਂ ਵੱਲੋਂ ਸਾਲ 2020 'ਚ ਦਿੱਤੀ ਗਈ ਈਮੇਲ ਆਈਡੀ ਤੇ ਆਉਣਗੇ। ਇਸੇ ਤਰ੍ਹਾਂ ਤੁਸੀਂ Canada ਦੇ ਇਮੀਗ੍ਰੇਸ਼ਨ ਵਿਭਾਗ ਦੀ ਵੈਬਸਾਈਟ ਤੇ ਚੈੱਕ ਯੋਰ ਇਨਵੀਟੇਸ਼ਨ ਆਪਸ਼ਨ ਤੇ ਆਪਣਾ ਕਨਫਰਮੇਸ਼ਨ ਨੰਬਰ ਭਰ ਕੇ ਆਪਣੀ ਅਰਜ਼ੀ ਦਾ ਸਟੇਟਸ ਜਾਣ ਸਕਦੇ ਹੋ। ਜਦੋਂ ਤੁਹਾਨੂੰ ਸੱਦਾ ਪੱਤਰ ਮਿਲ ਜਾਵੇਗਾ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਬਿਨਾਂ ਸੱਦਾ ਪੱਤਰ ਦੇ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ। ਅਪਲਾਈ ਕਰਨ ਲਈ ਤੁਸੀਂ ਆਪਣਾ ਫਾਰਮ, ਫੋਟੋਆਂ ਅਤੇ ਹੋਰ ਲੋੜੀਂਦੇ ਦਸਤਾਵੇਜ਼ ਆਨਲਾਈਨ ਅਪਲੋਡ ਕਰ ਸਕਦੇ ਹੋ। Canada ਸਰਕਾਰ ਨੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਕਹੇ ਜਾਣ ਤੋਂ ਬਾਅਦ ਤੁਸੀਂ ਆਪਣਾ ਮੈਡੀਕਲ, ਪੁਲਿਸ ਵੈਰੀਫਿਕੇਸ਼ਨ ਅਤੇ ਬਾਇਓਮੈਟ੍ਰਿਕ ਕਰਵਾ ਸਕਦੇ ਹੋ। ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿਨ੍ਹਾਂ ਲੋਕਾਂ ਨੇ ਅਪਲਾਈ ਕੀਤਾ ਸੀ, ਉਹ ਸਮੇਂ-ਸਮੇਂ ਤੇ ਵੈਬਸਾਈਟ ਚੈੱਕ ਕਰਦੇ ਰਹਿਣ ਅਤੇ ਲੋੜੀਂਦੇ ਡਾਕੂਮੈਂਟ ਜਾਰੀ ਕਰ ਦੇਣ।
Canada 'ਚ ਸੈਟਲ ਹੋਣ ਦੇ ਚਾਹਵਾਨ ਲੋਕਾਂ ਲਈ ਵੱਡੀ ਖੁਸ਼ਖਬਰੀ ਹੈ। Immigration, Refugees and Citizenship Canada ਨੇ Express Entry ਰਾਹੀਂ Canada ਆਉਣ ਵਾਲਿਆਂ ਲਈ ਨਵੀਂ ਘੋਸ਼ਣਾ ਕੀਤੀ ਹੈ। ਇਨ੍ਹਾਂ ਨਵੇਂ ਨਿਯਮਾਂ ਦੇ ਅਨੁਸਾਰ ਬਿਨੈਕਾਰਾਂ ਨੂੰ 28 ਮਈ 2024 ਤੋਂ ਨਵੇਂ ਸਬੂਤ ਪੇਸ਼ ਕਰਨ ਦੀ ਜ਼ਰੂਰਤ ਹੋਵੇਗੀ। ਅਧਿਕਾਰੀਆਂ ਨੂੰ ਇਨ੍ਹਾਂ ਫੰਡਾਂ ਦਾ ਸਬੂਤ ਦੇਣਾ ਪਵੇਗਾ।
Immigration, Refugee and Citizenship Canada ਯਾਨੀ ਕਿ IRCC ਨੇ ਘੋਸ਼ਣਾ ਕਰ ਦਿੱਤੀ ਹੈ ਕਿ 28 ਮਈ ਤੋਂ ਐਕਸਪ੍ਰੈਸ ਐਂਟਰੀ ਲਈ ਵੈਲਥ ਦੇ ਨਵੇਂ ਸਬੂਤਾਂ ਦੀ ਜ਼ਰੂਰਤ ਪਵੇਗੀ। ਨਿਯਮਾਂ ਦੇ ਮੁਤਾਬਿਕ ਬਿਨੈਕਾਰਾਂ ਨੂੰ ਅਜਿਹਾ ਕਰਨਾ ਹੀ ਪਵੇਗਾ। ਬਿਨੈਕਾਰਾਂ ਨੂੰ ਅਧਿਕਾਰੀਆਂ ਨੂੰ ਫੰਡਾਂ ਦਾ ਸਬੂਤ ਦੇਣਾ ਪਵੇਗਾ ਕਿ ਉਹਨਾਂ ਕੋਲ Canada ਵਿੱਚ ਸੈਟਲ ਹੋਣ ਲਈ ਲੋੜੀਂਦੇ ਪੈਸੇ ਹੈਗੇ ਨੇ। ਜੇਕਰ Canada ਸੱਦੇ ਦੀ ਬੇਨਤੀ ਨੂੰ ਸਵੀਕਾਰ ਕਰਦਾ ਹੈ, ਤਾਂ ਫਿਰ ਬਿਨੈਕਾਰਾਂ ਨੂੰ ਉਹਨਾਂ ਕੋਲ ਮੌਜੂਦ ਫੰਡਾਂ ਦਾ ਲੋੜੀਂਦਾ ਲਿਖਤੀ ਸਬੂਤ ਦੇਣਾ ਪਵੇਗਾ। Canada ਸਰਕਾਰ ਦੇ ਇਸ ਫੈਸਲੇ ਨਾਲ update Federal Skilled Worker Program ਅਤੇ ਫੈਡਰਲ ਸਕਿਲਡ ਟ੍ਰੇਡਜ਼ ਪ੍ਰੋਗਰਾਮ ਰਾਹੀਂ ਅਪਲਾਈ ਕਰਨ ਵਾਲੇ ਬਿਨੈਕਾਰ ਪ੍ਰਭਾਵਿਤ ਹੋਣਗੇ। Canada ਫੰਡਾਂ ਦੇ ਸਬੂਤ ਦੀ ਮੰਗ ਕਰਦਾ ਹੈ ਕਿਉਂਕਿ ਇਹ ਯਕੀਨੀ ਬਣਾਉਂਦਾ ਹੈ ਕਿ ਉਮੀਦਵਾਰਾਂ ਕੋਲ ਦੇਸ਼ ਵਿੱਚ ਪਹੁੰਚਣ ਤੇ ਆਪਣਾ ਸਮਰਥਨ ਕਰਨ ਲਈ ਲੋੜੀਂਦੇ ਵਿੱਤੀ ਸਰੋਤ ਮੌਜੂਦ ਹੋਣ। ਇਸ ਦੌਰਾਨ Canada ਨੇ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਨੂੰ 27 ਮਈ 2024 ਤੱਕ ਫੰਡਾਂ ਦੇ ਨਵੇਂ ਸਬੂਤ ਦੇ ਨਾਲ ਆਪਣੇ ਪ੍ਰੋਫਾਈਲ ਨੂੰ ਅਪਡੇਟ ਕਰਨ ਲਈ ਆਖਿਆ ਹੈ। ਅਪਡੇਟ ਪੂਲ ਵਿੱਚ ਰੈਂਕ ਨੂੰ ਪ੍ਰਭਾਵਿਤ ਨਹੀਂ ਕੀਤਾ ਜਾਵੇਗਾ ਅਤੇ ਪ੍ਰੋਫਾਈਲ ਸਪੁਰਦਗੀ ਦੀ ਮਿਤੀ ਅਤੇ ਸਮਾਂ ਪਹਿਲਾਂ ਵਾਂਗ ਹੀ ਰਹੇਗਾ। ਜੇਕਰ ਬਿਨੈ ਪੱਤਰ ਕੈਨੇਡੀਅਨ ਅਨੁਭਵ ਸ਼੍ਰੇਣੀ ਦੇ ਅਧੀਨ ਜਮ੍ਹਾਂ ਕੀਤਾ ਗਿਆ ਹੈ, ਤਾਂ ਜੇਕਰ ਕੋਈ Canada ਵਿੱਚ ਕੰਮ ਕਰਨ ਲਈ ਅਧਿਕਾਰਿਤ ਹੈ ਅਤੇ ਉਸ ਕੋਲ ਨੌਕਰੀ ਦੀ ਇੱਕ ਵੈਧ ਪੇਸ਼ਕਸ਼ ਹੈ, ਤਾਂ ਵਿਅਕਤੀਆਂ ਨੂੰ ਇਹ ਦਿਖਾਉਣ ਦੀ ਲੋੜ ਨਹੀਂ ਹੈ ਕਿ ਉਹਨਾਂ ਕੋਲ ਆਪਣੀ ਅਤੇ ਆਪਣੇ ਪਰਿਵਾਰ ਦੀ ਸਹਾਇਤਾ ਲਈ ਲੋੜੀਂਦੀ ਰਕਮ ਮੌਜੂਦ ਹੈ। Canada ਐਕਸਪ੍ਰੈਸ ਐਂਟਰੀ ਦੇ ਰਾਹੀਂ ਸਿੰਗਲ ਬਿਨੈਕਾਰ ਨੂੰ ਕੈਨੇਡੀਅਨ ਡਾਲਰਾਂ ਦੀ ਲੋੜ ਹੋਵੇਗੀ ਅਤੇ ਇਸ ਮੁਤਾਬਿਕ ਸਿੰਗਲ ਬਿਨੈਕਾਰ ਨੂੰ 14,690 ਕੈਨੇਡੀਅਨ ਡਾਲਰਾਂ ਦਾ ਸਬੂਤ ਜਮ੍ਹਾਂ ਕਰਨਾ ਪਵੇਗਾ। ਦੋ ਲੋਕਾਂ ਦੇ ਪਰਿਵਾਰ ਲਈ 18,288 ਕੈਨੇਡੀਅਨ ਡਾਲਰ, ਤਿੰਨਾਂ ਲੋਕਾਂ ਦੇ ਪਰਿਵਾਰ ਲਈ 22,483 ਕੈਨੇਡੀਅਨ ਡਾਲਰ, ਚਾਰ ਮੈਂਬਰਾਂ ਦੇ ਪਰਿਵਾਰ ਨੂੰ 27,297 ਕੈਨੇਡੀਅਨ ਡਾਲਰਾਂ ਦੀ ਲੋੜ ਹੋਵੇਗੀ। ਪੰਜ ਮੈਂਬਰਾਂ ਦੇ ਪਰਿਵਾਰ ਲਈ 30,690 ਕੈਨੇਡੀਅਨ ਡਾਲਰ ਦੀ ਰਕਮ ਚਾਹੀਦੀ ਹੈ। 6 ਜਾਣਿਆਂ ਦੇ ਪਰਿਵਾਰ ਨੂੰ Canada ਦੇ ਵਿੱਚ 34,917 ਰੁਪਏ ਕੈਨੇਡੀਅਨ ਡਾਲਰ ਰੱਖਣੇ ਪੈਣਗੇ। ਸੱਤ ਲੋਕਾਂ ਦੇ ਪਰਿਵਾਰ ਨੂੰ 38,875 ਕੈਨੇਡੀਅਨ ਡਾਲਰਸ ਦੀ ਲੋੜ ਹੈ ਤੇ ਜੇਕਰ ਪਰਿਵਾਰ 7 ਲੋਕਾਂ ਤੋਂ ਵੱਧ ਮੈਂਬਰਾਂ ਵਾਲਾ ਹੈ, ਤਾਂ ਹਰੇਕ ਵਾਧੂ ਮੈਂਬਰ ਕੋਲ 3,958 ਕੈਨੇਡੀਅਨ ਡਾਲਰ ਹੋਣੇ ਚਾਹੀਦੇ ਨੇ।
ਆਟੋ ਚੋਰੀ ਦੇ ਵਧ ਰਹੇ ਮਾਮਲਿਆਂ ਵਿਚਾਲੇ ਓਨਟਾਰੀਓ ਨੇ ਇੱਕ ਅਹਿਮ ਫੈਸਲਾ ਲਿਆ ਹੈ। ਹੁਣ ਓਨਟਾਰੀਓ ਸਰਕਾਰ ਦੋਸ਼ੀ ਆਟੋ ਚੋਰਾਂ ਦੇ ਡਰਾਈਵਿੰਗ ਲਾਇਸੈਂਸ ਮੁਅੱਤਲ ਕਰੇਗੀ। ਪ੍ਰੀਮੀਅਰ ਡਗ ਫੋਰਡ ਸਰਕਾਰ ਨੇ ਆਟੋ ਚੋਰੀ ਕਰਨ ਵਾਲੇ ਦੋਸ਼ੀਆਂ ਦੇ ਪਹਿਲੇ ਅਪਰਾਧ ਲਈ 10 ਸਾਲ ਲਈ ਲਾਇਸੈਂਸ ਮੁਅੱਤਲ ਕਰਨ ਦਾ ਪ੍ਰਸਤਾਵ ਕੀਤਾ ਹੈ ਤੇ ਜੇਕਰ ਉਹ ਤੀਜੀ ਵਾਰ ਇਹ ਅਪਰਾਧ ਕਰਦੇ ਨੇ ਤਾਂ ਉਮਰ ਭਰ ਲਈ ਗੱਡੀ ਨਹੀਂ ਚਲਾ ਸਕਣਗੇ।
ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਓਨਟਾਰੀਓ ਆਟੋ ਚੋਰੀ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰੇਗੀ ਅਤੇ ਅਪਰਾਧ ਲਈ ਦੋਸ਼ੀ ਠਹਿਰਾਏ ਗਏ ਲੋਕਾਂ ਤੇ ਲੰਬੇ ਸਮੇਂ ਤੱਕ ਡਰਾਈਵਿੰਗ ਲਾਇਸੈਂਸ ਮੁਅੱਤਲ ਕੀਤੇ ਜਾਣਗੇ। ਸਰਕਾਰ ਦੋਸ਼ੀ ਆਟੋ ਚੋਰਾਂ ਦੇ ਡਰਾਈਵਿੰਗ ਲਾਇਸੈਂਸਾਂ ਨੂੰ ਮੁਅੱਤਲ ਕਰਨ ਲਈ ਕਾਨੂੰਨ ਪੇਸ਼ ਕਰੇਗੀ, ਜਦੋਂ ਹਿੰਸਾ ਜਾਂ ਹਥਿਆਰ ਦੀ ਵਰਤੋਂ ਵਰਗੇ ਵਧਾਉਣ ਵਾਲੇ ਕਾਰਕ ਸ਼ਾਮਿਲ ਹੋਣਗੇ।
ਟਰਾਂਸਪੋਰਟੇਸ਼ਨ ਮੰਤਰੀ ਪ੍ਰਮੀਤ ਸਰਕਾਰੀਆ ਅਤੇ ਸੋਲਿਸਿਟਰ ਜਨਰਲ ਮਾਈਕਲ ਕਰਜ਼ਨਰ ਨੇ ਟੋਰਾਂਟੋ ਵਿੱਚ ਹਾਈਵੇ 401 ਦੇ ਬਿਲਕੁਲ ਨੇੜੇ ਇੱਕ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਟੁਕੜੀ ਵਿੱਚ ਨਿਊਜ਼ ਕਾਨਫਰੰਸ ਦੌਰਾਨ ਐਲਾਨ ਕੀਤਾ। ਕਰਜ਼ਨਰ ਨੇ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ ਓਨਟਾਰੀਓ ਵਿੱਚ ਇੱਕ ਕਾਰ ਚੋਰੀ ਕਰਨ ਵਾਲੇ ਅਪਰਾਧੀਆਂ ਨੂੰ ਇਹ ਜਾਣਨ ਦੀ ਜ਼ਰੂਰਤ ਹੋਵੇਗੀ ਕਿ ਅਜਿਹਾ ਕਰਨ ਦੇ ਗੰਭੀਰ ਨਤੀਜੇ ਹੋਣਗੇ। ਇੱਕ ਵਾਰ ਕਾਨੂੰਨ ਲਾਗੂ ਹੋਣ ਤੋਂ ਬਾਅਦ ਕ੍ਰਿਮੀਨਲ ਕੋਡ ਦੇ ਤਹਿਤ ਮੋਟਰ ਵਾਹਨ ਚੋਰੀ ਦੇ ਦੋਸ਼ੀ ਕਿਸੇ ਵੀ ਵਿਅਕਤੀ ਨੂੰ ਪਹਿਲੇ ਜੁਰਮ ਲਈ 10 ਸਾਲ ਦੀ ਲਾਇਸੈਂਸ ਮੁਅੱਤਲੀ, ਦੂਜੇ ਅਪਰਾਧ ਲਈ 15 ਸਾਲ ਦੀ ਲਾਇਸੈਂਸ ਮੁਅੱਤਲੀ ਅਤੇ ਤੀਜੇ ਜੁਰਮ ਲਈ ਜੀਵਨ ਭਰ ਲਾਇਸੈਂਸ ਮੁਅੱਤਲੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਰਕਾਰੀਆ ਦੇ ਬੁਲਾਰੇ ਨੇ ਦੱਸਿਆ ਕਿ ਇਹ ਕਾਨੂੰਨ ਵੀਰਵਾਰ ਨੂੰ ਪੇਸ਼ ਕੀਤਾ ਜਾਵੇਗਾ। ਕੁਈਨਜ਼ ਪਾਰਕ ਵਿੱਚ ਪ੍ਰੋਗਰੈਸਿਵ ਕੰਜ਼ਰਵੇਟਿਵ ਬਹੁਮਤ ਦੇ ਮੱਦੇਨਜ਼ਰ ਇਹ ਪਾਸ ਹੋਣਾ ਯਕੀਨੀ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ Canada ਤੋਂ ਬਾਹਰ ਵੇਚਣ ਲਈ ਲਗਜ਼ਰੀ ਵਾਹਨਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਸੰਗਠਿਤ ਅਪਰਾਧ ਓਨਟਾਰੀਓ ਵਿੱਚ ਆਟੋ ਚੋਰੀ ਦੀ ਬੇਮਿਸਾਲ ਦਰ ਨੂੰ ਵਧਾ ਰਹੇ ਨੇ। ਬੀਮਾ ਕੰਪਨੀਆਂ ਦਾ ਕਹਿਣਾ ਹੈ ਕਿ 2023 ਅਜਿਹਾ ਪਹਿਲਾ ਸਾਲ ਸੀ ਜਦੋਂ ਸੂਬੇ ਵਿੱਚ ਆਟੋ ਚੋਰੀ ਦੇ ਦਾਅਵੇ 1 ਬਿਲੀਅਨ ਡਾਲਰ ਤੋਂ ਵੱਧ ਗਏ ਸਨ। 2024 ਦੇ ਸ਼ੁਰੂਆਤੀ ਸੰਕੇਤ ਦੱਸਦੇ ਨੇ ਕਿ ਚੋਰੀ ਦੀ ਰਫ਼ਤਾਰ ਹੌਲੀ ਨਹੀਂ ਹੋਈ। ਫੋਰਡ ਸਰਕਾਰ ਨੇ OPP ਦੀ ਅਗਵਾਈ ਵਿੱਚ ਇੱਕ ਨਵੀਂ ਸੰਗਠਿਤ ਅਪਰਾਧ ਅਤੇ ਆਟੋ ਚੋਰੀ ਟਾਸਕ ਫੋਰਸ ਦੀ ਸਿਰਜਣਾ ਦੇ ਨਾਲ-ਨਾਲ ਇੱਕ ਵੱਡੀ ਆਟੋ ਚੋਰੀ ਮੁਕੱਦਮਾ ਟੀਮ ਲਈ 3 ਸਾਲਾਂ ਵਿੱਚ 51 ਮਿਲੀਅਨ ਡਾਲਰ ਦੇਣ ਦਾ ਵਾਅਦਾ ਕੀਤਾ ਹੈ। OPP ਨੇ ਕਿਹਾ ਹੈ ਕਿ ਇਸ ਸਾਲ ਦੇ ਸ਼ੁਰੂ ਵਿੱਚ 7 ਹਫ਼ਤਿਆਂ ਦੇ ਦੌਰਾਨ ਲਗਭਗ 3000 ਵਾਹਨ ਚੋਰੀ ਹੋਏ ਨੇ। ਟੋਰਾਂਟੋ ਦੇ ਪੁਲਿਸ ਮੁਖੀ ਮਾਇਰਨ ਡੈਮਕਿਊ ਨੇ ਮਾਰਚ ਵਿੱਚ ਕਿਹਾ ਸੀ ਕਿ 2023 ਵਿੱਚ ਸ਼ਹਿਰ ਵਿੱਚ 12,000 ਵਾਹਨ ਚੋਰੀ ਹੋਏ ਸਨ, ਜੋ ਲਗਭਗ ਹਰ 40 ਮਿੰਟ ਵਿੱਚ ਇੱਕ ਚੋਰੀ ਦੇ ਬਰਾਬਰ ਹੈ। ਇਸ ਸਾਲ ਯਾਰਕ ਰੀਜਨਲ ਪੁਲਿਸ ਨੇ ਪਿਛਲੇ ਸਾਲ ਦੀ ਸਮਾਨ ਮਿਆਦ ਦੇ ਮੁਕਾਬਲੇ 2023 ਦੇ ਪਹਿਲੇ 6 ਮਹੀਨਿਆਂ ਵਿੱਚ ਆਟੋ ਚੋਰੀ ਵਿੱਚ 82% ਵਾਧਾ ਦਰਜ ਕੀਤਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਫਰਵਰੀ ਵਿੱਚ ਇੱਕ ਰਾਸ਼ਟਰੀ ਆਟੋ ਚੋਰੀ ਸੰਮੇਲਨ ਬੁਲਾਇਆ ਸੀ ਅਤੇ ਸੁਝਾਅ ਦਿੱਤਾ ਸੀ ਕਿ ਉਹਨਾਂ ਦੀ ਸਰਕਾਰ ਅਪਰਾਧ ਦਾ ਮੁਕਾਬਲਾ ਕਰਨ ਲਈ ਸਖਤ ਸਜ਼ਾਵਾਂ ਤੇ ਵਿਚਾਰ ਕਰ ਰਹੀ ਹੈ, ਪਰ ਸਜ਼ਾ ਵਿੱਚ ਕਿਸੇ ਤਬਦੀਲੀ ਦਾ ਐਲਾਨ ਨਹੀਂ ਕੀਤਾ।
ਪ੍ਰਿੰਸ ਐਡਵਰਡ ਆਈਲੈਂਡ ਤੇ ਲਗਾਤਾਰ ਇਮੀਗ੍ਰੇਸ਼ਨ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਹ ਵਿਰੋਧ ਹੁਣ ਭੁੱਖ ਹੜਤਾਲ ਦੇ ਵਿੱਚ ਬਦਲ ਸਕਦਾ ਹੈ। ਆਯੋਜਕਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕੋਈ ਹੱਲ ਨਾ ਨਿਕਲਿਆ ਤਾਂ ਫਿਰ ਉਹ ਭੁੱਖ ਹੜਤਾਲ ਤੇ ਬੈਠਣ ਲਈ ਮਜਬੂਰ ਹੋ ਜਾਣਗੇ। ਮੰਗਲਵਾਰ ਯਾਨੀ ਕਿ ਅੱਜ ਇੱਕ ਸਮੂਹ ਕਰਮਚਾਰੀ ਉੱਨਤ ਸਿੱਖਿਆ ਅਤੇ ਆਬਾਦੀ ਦੇ ਮੰਤਰੀ ਦੇ ਨਾਲ ਮੀਟਿੰਗ ਕਰੇਗਾ।
ਸਰਕਾਰ ਨੇ ਬੀਤੇ ਦਿਨੀ ਕੱਚੇ ਕਾਮਿਆਂ ਤੇ ਕੱਚੇ ਨਿਵਾਸੀਆਂ ਦੀ ਕਟੌਤੀ ਵਿੱਚ ਐਲਾਨ ਕਰਨ ਦਾ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕਾਂ ਦੇ ਨਾਲ-ਨਾਲ ਭਾਰਤੀ ਭਾਈਚਾਰੇ ਦੇ ਕੁਝ ਹੋਰ ਲੋਕ ਪ੍ਰਦਰਸ਼ਨ ਕਰਨ ਵਿੱਚ ਜੁਟੇ ਹੋਏ ਨੇ ਤੇ ਹੁਣ ਕੁਝ ਪ੍ਰਵਾਸੀ ਕਾਮਿਆਂ ਦਾ ਕਹਿਣਾ ਹੈ ਕਿ ਉਹ ਭੁੱਖ ਹੜਤਾਲ ਕਰਨ ਲਈ ਤਿਆਰ ਹੈ, ਜੇਕਰ Prince Edward Island Charlotte Town ਵਿੱਚ ਹੋ ਰਹੇ ਰੋਜ਼ਾਨਾ ਦੇ ਵਿਰੋਧ ਪ੍ਰਦਰਸ਼ਨਾਂ ਤੋਂ ਬਾਅਦ ਅਹਿਮ ਕਦਮ ਨਹੀਂ ਚੁੱਕਦੀ ਜਾਂ ਫਿਰ ਤਾਜ਼ਾ ਤਬਦੀਲੀਆਂ ਨੂੰ ਉਲਟਾ ਨਹੀਂ ਕਰਦੀ। ਇਸ ਪ੍ਰਦਰਸ਼ਨ ਦੇ ਵਿੱਚ ਮੌਜੂਦ ਇੱਕ ਪ੍ਰਦਰਸ਼ਨਕਾਰੀ ਦਾ ਕਹਿਣਾ ਹੈ ਕਿ ਉਹ ਆਪਣੀਆਂ ਮੰਗਾਂ ਨੂੰ ਪੂਰਾ ਕਰਨ ਲਈ ਸੂਬੇ ਨੂੰ 16 ਮਈ ਤੱਕ ਦਾ ਸਮਾਂ ਦੇ ਰਹੇ ਨੇ, ਜਿਸ ਵਿੱਚ ਪ੍ਰਵਾਸੀਆਂ ਲਈ ਵਰਕ ਪਰਮਿਟ ਵਧਾਉਣਾ, ਕੰਮ ਕਰਨ ਅਤੇ ਪੱਕੀ ਰਿਹਾਇਸ਼ ਦੀ ਆਸ ਰੱਖਣ ਵਾਲੇ ਪ੍ਰਵਾਸੀਆਂ ਨੂੰ ਸ਼ਾਮਿਲ ਕਰਨਾ ਸ਼ਾਮਿਲ ਹੈ। PEI ਦੇ ਵਰਕਫੋਰਸ ਐਡਵਾਂਸਡ ਲਰਨਿੰਗ ਅਤੇ ਜਨਸੰਖਿਆ ਵਿਭਾਗ ਨੇ ਕਿਹਾ ਹੈ ਕਿ ਉਹਨਾਂ ਦੀਆਂ ਚਿੰਤਾਵਾਂ ਸੁਣਨ ਲਈ ਮੰਤਰੀ ਜੇਨ ਰੈਡਮੰਡ ਅਤੇ ਵਿਰੋਧ ਪ੍ਰਦਰਸ਼ਨ ਦੇ ਆਯੋਜਕਾਂ ਵਿਚਾਲੇ ਮੰਗਲਵਾਰ ਨੂੰ ਇੱਕ ਮੀਟਿੰਗ ਤੈਅ ਕੀਤੀ ਗਈ ਹੈ ਅਤੇ ਮੀਟਿੰਗ ਅੱਜ ਯਾਨੀ ਮੰਗਲਵਾਰ ਨੂੰ ਹੋਵੇਗੀ। ਇਸ ਤੋਂ ਇਲਾਵਾ ਪ੍ਰਦਰਸ਼ਨਕਾਰੀ ਨੇ ਚੇਤਾਵਨੀ ਦਿੱਤੀ ਹੈ ਕਿ ਬਦਲਾਅ ਦੇ ਸੱਦੇ ਦੇ ਸੰਬੰਧ ਵਿੱਚ ਘੜੀ ਟਿਕ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ 16 ਮਈ ਤੱਕ ਸਾਡੀਆਂ ਕੋਈ ਵੀ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਅਸੀਂ ਇਸ ਧਰਨੇ ਨੂੰ ਹੋਰ ਨਾਮ ਦੇਵਾਂਗੇ, ਇਸ ਨੂੰ ਭੁੱਖ ਹੜਤਾਲ, ਮਰਨ ਵਰਤ ਕਿਹਾ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਆਪਣੇ ਵਰਕ ਪਰਮਿਟ ਗੁਆ ਰਹੇ ਹਾਂ, ਸਾਡੇ ਕੋਲ ਜਾਣ ਲਈ ਹੋਰ ਕੋਈ ਥਾਂ ਨਹੀਂ ਹੈ। ਫਰਵਰੀ ਵਿੱਚ PEI ਸਰਕਾਰ ਨੇ ਘੋਸ਼ਣਾ ਕੀਤੀ ਕਿ ਇਹ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ PNP ਦੁਆਰਾ Canada ਵਿੱਚ ਸਥਾਈ ਨਿਵਾਸ ਲਈ ਨਾਮਜ਼ਦ ਕੀਤੇ ਜਾਣ ਵਾਲੇ ਦੂਜੇ ਦੇਸ਼ਾਂ ਦੇ ਲੋਕਾਂ ਦੀ ਗਿਣਤੀ ਵਿੱਚ ਕਟੌਤੀ ਕਰੇਗੀ। ਪ੍ਰਿੰਸ ਐਡਵਰਡ ਆਈਲੈਂਡ ਦੀ ਸਿਹਤ ਸੰਭਾਲ ਪ੍ਰਣਾਲੀ ਅਤੇ ਹਾਊਸਿੰਗ ਮਾਰਕੀਟ ਤੇ ਦਬਾਅ ਦੇ ਨਤੀਜੇ ਵਜੋਂ 2024 ਵਿੱਚ ਨਾਮਜ਼ਦ ਵਿਅਕਤੀਆਂ ਦੀ ਗਿਣਤੀ ਵਿੱਚ 25% ਦੀ ਗਿਰਾਵਟ ਆਵੇਗੀ। ਪ੍ਰਾਂਤ ਦੀ ਨਵੀਂ ਆਬਾਦੀ ਰਣਨੀਤੀ ਨੇ ਦੱਸਿਆ ਹੈ ਕਿ ਜਿਹੜੇ ਸਥਾਨ ਬਚੇ ਨੇ, ਉਹਨਾਂ ਲੋਕਾਂ ਨੂੰ ਤਰਜੀਹ ਦਿੱਤੀ ਜਾਵੇਗੀ ਜੋ ਸਿਹਤ ਸੰਭਾਲ ਅਤੇ ਉਸਾਰੀ ਸਮੇਤ ਖਾਸ ਕਿੱਤਿਆਂ ਵਿੱਚ ਕੰਮ ਕਰਦੇ ਨੇ। ਇਸ ਦਾ ਮਤਲਬ ਹੈ ਕਿ ਦੂਜੇ ਉਦਯੋਗਾਂ ਵਿੱਚ ਸੈਂਕੜੇ ਪ੍ਰਵਾਸੀਆਂ, ਜਿਵੇਂ ਕਿ ਪਰਚੂਨ ਵਿਕਰੀ ਅਤੇ ਸੇਵਾ ਦੇ ਅਗਲੇ ਕੁਝ ਮਹੀਨਿਆਂ ਵਿੱਚ ਖਤਮ ਹੋਣ ਤੇ ਉਹਨਾਂ ਦੇ ਵਰਕ ਪਰਮਿਟ ਨੂੰ ਨਹੀਂ ਵਧਾਇਆ ਜਾ ਸਕਦਾ। ਪ੍ਰਾਂਤ ਨੇ ਕਿਹਾ ਹੈ ਕਿ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਤਬਦੀਲੀਆਂ ਸਿਰਫ ਅਸਥਾਈ ਨੇ, ਪਰ ਸਮਾਂ ਰੇਖਾ ਤੇ ਕੋਈ ਖਾਸ ਜਾਣਕਾਰੀ ਨਹੀਂ ਦਿੱਤੀ ਗਈ। ਪ੍ਰਿੰਸ ਐਡਵਰਡ ਆਈਲੈਂਡ ਨੇੜੇ ਫੁੱਟਪਾਥਾਂ ਤੇ ਧਰਨਾ ਸਰਕਾਰੀ ਇਮਾਰਤਾਂ 9 ਮਈ ਨੂੰ ਲਗਭਗ 25 ਲੋਕਾਂ ਦੇ ਹੱਥਾਂ ਨਾਲ ਬਣੇ ਚਿੰਨ੍ਹਾਂ ਨਾਲ ਸ਼ੁਰੂ ਹੋਇਆ ਸੀ। ਸੋਮਵਾਰ ਨੂੰ ਇੱਥੇ 300 ਤੋਂ ਵੱਧ ਲੋਕ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੇ ਹੋਏ ਸਨ ਅਤੇ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵਿੱਚੋਂ ਸਭ ਤੋਂ ਵੱਡੀ ਗਿਣਤੀ ਵਿੱਚ ਪੰਜਾਬੀ ਮੂਲ ਦੇ ਨੌਜਵਾਨ ਸ਼ਾਮਿਲ ਹੋਏ ਨੇ। ਵੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਤੱਕ ਇਹਨਾਂ ਪ੍ਰਦਰਸ਼ਨਕਾਰੀਆਂ ਦੀਆਂ ਮੰਗਾਂ ਮੰਨਣ ਦੇ ਵਿੱਚ ਸਫਲ ਹੁੰਦੀ ਹੈ।
ਅੱਜ ਦੇ ਇਸ canadanews bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਹਾਈਵੇ 401 ਤੇ ਹੋਇਆ ਸੀ ਘਾਤਕ ਕ੍ਰੈਸ਼, ਦੋਸ਼ੀ ਦੱਸੇ ਜਾਣ ਵਾਲੇ ਗਗਨਦੀਪ ਸਿੰਘ ਨੂੰ ਸੀ ਗੱਡੀ ਚਲਾਉਣ ਦੀ ਮਨਾਹੀ। 2032 ਤੱਕ ਓਂਟਾਰੀਓ ਨੂੰ ਪਵੇਗੀ ਹਜ਼ਾਰਾਂ ਨਰਸਾਂ ਦੀ ਜ਼ਰੂਰਤ, ਸਰਕਾਰ ਨੇ ਅੰਕੜੇ ਗੁਪਤ ਰੱਖਣ ਦੀ ਕੀਤੀ ਕੋਸ਼ਿਸ਼। ਮਾਪਿਆਂ ਨੂੰ Canada ਬੁਲਾਉਣ ਵਾਲੇ ਲੋਕਾਂ ਲਈ ਚੰਗੀ ਖਬਰ, 21 ਮਈ ਤੋਂ 35,000 ਤੋਂ ਵੱਧ ਸਪਾਂਸਰਾਂ ਨੂੰ ਭੇਜਿਆ ਜਾਵੇਗਾ ਸੱਦਾ ਪੱਤਰ। ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ Canada ਨੇ ਲਿਆ Express Entry ਸੰਬੰਧੀ ਨਵਾਂ ਐਲਾਨ, ਨਵੀਂ ਘੋਸ਼ਣਾ ਤਹਿਤ 18 ਮਈ ਨੂੰ ਲਾਗੂ ਕੀਤੇ ਜਾਣਗੇ ਨਵੇਂ ਨਿਯਮ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।